ਚਿੱਟਾ ਐਤਕੀ ਦਾ ਜਮੀ ਉਹ ਹੈਗੀ ਨਾ।
ਬਰਫ਼ ਚ ਰਹਿ ਕੇ ਆਏ।
ਕਹਿੰਦਾ ਮੇਰੀ ਡਿਊਟੀ ਹੈ, ਕਹਿੰਦਾ ਐਤਕੀ ਅੰਦਰ ਲੱਗ ਗਈ ਏਸੀ 'ਚ। ਸਾਰਾ ਦਿਨ ਕਹਿੰਦਾ ਏਸੀ 'ਚ ਬੈਠਾ ਰਿਹਾ, ਕਹਿੰਦੀ ਤੜਕੀ ਆ ਕੇ ਵੀਡੀਓ 'ਚ ਆਏ ਹੁੰਦੇ।
ਹੋਰ ਉਹ ਕਈ ਵਾਰ ਆ ਜਾਂਦੀਆਂ ਹੁੰਦੀਆਂ ਨੇ ਉਂਗਲਾਂ।
ਤੂੰ ਫੋਨ ਉਰੋਂ ਨਾ ਫੜਿਆ ਕਰ, ਤੂੰ ਬਚਾਅ ਫੜ ਲਿਆ।
ਇਹ ਵੀ ਢੰਗ ਹੁੰਦਾ ਜਿਹੜਾ ਕਿ ਮੈਨੂੰ ਨਹੀਂ ਆਉਂਦਾ ਹੈਗਾ।
ਹਨਾ।
ਟੱਕ ਬਾਈ ਹੂੰ ਦੇਖ ਕਿਹੜਾ।
ਐਡਵਾਂਸ
ਚੱਲ ਇੱਕ ਆਹ ਕੰਮ ਵੀ ਹੁਣ ਸੌਖਾ ਹੀ ਸਰ ਜਾਂਦਾ।
ਆਹ ਲੱਗਦਾ ਵੀ ਚੰਦਾ ਬੁਖਾਰ ਜਿਹਾ ਹੋ ਰਿਹਾ,
ਆਪੇ ਆਉਂਦੇ ਨੇ, ਰੱਖੜੀ ਬਣਾ ਜਾਂਦੇ ਨੇ।
ਹੂੰ।
ਗਰਮ ਜਿਹਾ ਹੋ ਰਿਹਾ, ਮੇਰੇ ਵੀ ਗਰਮ ਜਿਹਾ ਤਾਂ। ਚੱਲ ਲੈ ਚਲਾਉਣੀ।
ਜਸਨੀ ਦਾ ਕਹਿਣਾ ਇਹਨੂੰ ਲੱਗੀਆਂ ਹੋਈਆਂ ਨੇ ਵਾਪੀ ਥੋੜੀ ਦੇਈ।
ਐਤਕੀ ਉਹ ਨਹੀਂ ਕਰਿਆ,
ਕੱਲ ਸਾਹਿਬ ਦੇ ਵੱਟ ਜੇ ਪਈ ਜਾਂਦੇ ਤੇ ਐਂ
ਚੱਲ
ਜੋਤ ਜੋਤ ਜੀ ਨਹੀਂ ਲਾਈ।
ਕਹੀ ਗਈ।
ਨਾ।
ਕਹੋ ਤੈਨੂੰ ਅੱਜ ਯਾਦ ਆਈ ਆ ਜੋਤ ਦੀ।
ਪਹਿਲਾਂ ਜੋ ਪਹਿਲਾਂ ਉਹ ਕਰਦੇ ਜੋਤ ਲਾ ਕੇ ਹਲਦੀ ਚੌਲ।
ਹਲਦੀ ਚੌਲ।
ਮੈਂ ਕਿਹਾ ਚੱਲ ਕੋਈ ਨਾ, ਅੱਜ ਸਿੰਪਲ।
ਉਹ ਤਾਂ ਅਸੀਂ ਟੀਵੀ ਐਂ ਰੀਸ ਕਰ ਲੈਂਦੇ ਤੇ ਹੋਰ ਤੇ ਤਾਂ ਆਪਾਂ ਤਾਂ ਸਿੱਖਾਂ ਹਨਾ, ਉਹ ਤਾਂ ਅਸੀਂ ਥੋੜਾ ਜਿਹਾ ਡਿਜ਼ਾਈਨ ਜੇ ਵਾਸਤੇ ਕਰ ਲਾਂਗੇ, ਹੋਰ ਤਾਂ ਕੋਈ।
ਲੈ ਵਧੀਆ ਲੱਗਦਾ, ਬਸ ਉਹ ਵਧੀਆ ਲੱਗਣ ਕਰਕੇ ਕਰ ਲੈਂਦੇ ਤੇ।
ਅੱਧੇ ਲੋਕ ਕਮੈਂਟ ਕਰ ਦਿੰਦੇ ਨੇ ਵੀ ਤੁਸੀਂ ਸਿੱਖੋ ਭਾਈ, ਤੁਸੀਂ ਨੇ ਆਹ ਪਲੇਟ ਦੀਵਾ ਉਹ ਕਰਕੇ, ਅਸੀਂ ਤਾਂ ਊਂ ਕਰ ਲੈਂਦੇ ਹਾਂ ਵਧੀਆ ਲੱਗਣ ਵਾਸਤੇ।
ਚਾਅ ਦੇ ਮਾਰੇ ਸੋਹਣੀ ਲੱਗਦੀ ਹੈ ਨਾਲ ਉਹ ਚੀਜ਼ ਕਰਦੇ ਹੋ।
ਹਾਂ ਅਸੀਂ ਹਾਂ ਅਸੀਂ
ਲੈ ਬਾਈ।
एक हाथ तुम्हारी रक्षा के लिए, एक तुम्हारी।
ਭਾਈ ਆਪਦੇ ਸਮਾਨ ਕੱਪੜੇ ਅਸੀਂ ਪਹਿਲਾਂ ਐਡਵਾਂਸ ਚ ਲਿਆਏ। ਸੰਦੀਪ ਗਈ ਤੀ ਪਹਿਲਾਂ, ਇਹ ਸੂਟ ਲਿਆਈ ਜਿਹੜੇ ਉਸ ਦਿਨ ਜਿਹੜੇ ਅਸੀਂ ਬੈਠੇ ਉਹਦੇ
ਐਤਕੀ ਆਸ਼ੀਰਵਾਦ ਮੈਂ ਤੈਨੂੰ ਦੇਵਾਂਗੀ।
ਵੀ ਤੈਨੂੰ ਅਸੀਂ ਮਾਂਜਾਂਗੇ।
ਦਿਖਾਏ ਤੇ
ਇੱਧਰ ਆ ਜਾ। ਤੇਰੀ ਸੋਹਣੀ ਜੀ ਬਹੂ ਲੈ ਕੇ ਆਉਣੀ ਐ ਐਤਕੀ ਦੇ ਸਿਆਲ ਦੀ।
ਵੀ ਇਹਦਾ ਐਤਕੀ
ਫਿਰ ਅਸੀਂ ਨੇ ਬਾਹਰਲਾ ਗੇੜਾ ਲਾਉਣਾ ਤੇਰੀ ਬਹੂ ਨੂੰ ਨਾਲ ਲੈ ਕੇ।
ਲੱਡੂ ਜਲੇਬੀਆਂ ਖਾਣੀਆਂ ਨੇ ਅਸੀਂ ਨੇ ਐਤਕੀ।
ਹੂੰ।
ਅਸੀਂ ਬਹੁਤ ਔਖੇ ਹੋਏ ਆ, ਭੁੱਖੇ ਮਰ ਰਹੇ ਆ ਅਸੀਂ ਲੱਡੂਆਂ ਜਲੇਬੀਆਂ ਘਣੀਆਂ।
ਹੂੰ।
ਐਤਕੀ ਸਿਆਲ ਚ ਲੱਡੂ ਚੱਲਣਗੇ।
ਵੀ ਤੇਰੀ ਬਹੂ ਤੈਨੂੰ ਛੇਤੀ ਤੋਂ ਛੇਤੀ ਤੇਰੀ ਪ੍ਰਾਪਰਟੀ ਤੈਨੂੰ ਸਮਾ ਦੇ।
ਰਿਸ਼ਤਾ ਵਿਆਹ ਕਰਨਾ ਤੇਰਾ,
ਫੁੱਲ ਜ਼ੋਰ ਲਾਇਆ ਹੋਇਆ ਅਸੀਂ ਨੇ ਬਹੂ ਲੱਭਣ ਵਾਸਤੇ।
ਕੁੜੀ ਲੱਭਣ ਵਾਸਤੇ। ਪਹਿਲਾਂ ਤਾਂ ਕੁੜੀ ਲੱਭੇਂਗੀ।
ਬਹੂ ਇਹ ਲੱਭ ਕੇ ਲੈ ਕੇ ਆਵਾਂ। ਬਸ ਅਸੀਂ ਤਾਂ ਪਹਿਲੀ ਬਹੂ ਲੱਭ ਲਓ।
ਮੇਰਾ ਬਟੂਆ ਲਿਆ ਮਾਮਾ ਜਾ ਕੇ।
ਬਸ ਬਟੂਏ ਦੀ ਕੋਈ ਲੋੜ ਨਹੀਂ ਹੈਗੀ, ਅਸੀਂ ਕੱਪੜੇ ਪਹਿਲਾਂ ਹੀ ਲੈ ਲਏ ਆਪਦੇ।
ਨਾ ਨਾ ਬਈ।
ਅਸੀਂ ਆਪਦੇ ਸੂਟ ਭਾਈ ਪਹਿਲੀ ਲਿਆਏ ਤੇ ਉਹਦੇ ਸੰਦੀਪ ਗਈ ਤੇ।
ਪਤਾ ਕੀ ਆ, ਮੰਮੀ ਸਾਡੀ ਸਮਾਣੇ ਸਮੂਣੇ ਜਾਂਦੀ ਨਹੀਂ ਹੁੰਦੀ ਹੈਗੀ। ਅਸੀਂ ਕਦੇ ਵੀ ਅੱਗੇ ਪਿੱਛੇ ਜਾਈਏ, ਅਸੀਂ ਇਹ ਨਹੀਂ ਦੇ ਦੇਗੇ ਵੀ ਇਹ ਚੀਜ਼ ਆ ਤਿਉਹਾਰ ਦੀ ਇਹ ਭੇਜ ਦੇ ਜਾਂ ਲੈ ਕੇ
ਹਾਂ।
ਨਾ ਇਹ ਤਾਂ ਨਹੀਂ।
ਧਰ ਦਈਏ ਨਾ।
ਹਮ
ਅਸੀਂ ਕੀ ਕਰਦੇ ਆ, ਆਪਦੀ ਪਸੰਦ ਦਾ ਕੱਪੜਾ ਲੈਂਦੇ ਆ, ਉਹਦੀ ਚੱਕ ਲਿਆਉਂਦੇ ਆ ਨਾਲ ਦੀ।
ਹਮ
ਮੈਂ ਕੇ ਫਿਰ ਜਦੋਂ ਇਹ ਸਾਡਾ ਦੂਜਾ ਸਮਾਨ ਦੇਣ ਆਉਂਦੇ ਨੇ, ਬਸ ਕਹਿੰਦੇ ਵੀ ਇਹ ਸਾਨੂੰ ਉਦੋਂ ਦਾ ਦੇਤਾ ਸੀ ਇਹਨਾਂ ਨੇ।
ਹਾਂ। ਗਾ ਸਾਡੀ ਮੰਮੀ ਵੀ ਅੱਗੇ ਵਿਚਾਰੀ ਇਹੀ ਜਿਹੀ ਐ ਨੀ ਕਹਿੰਦੀ ਹੈਗੀ ਵੀ ਚੱਲ ਲੈ ਕੇ ਰੱਖ ਜੇ ਤੁਸੀਂ, ਵੀ ਚੱਲ ਫੇਰ ਤਿਉਹਾਰ ਨੂੰ ਪਏ। ਉਹ ਵੀ ਕਹਿ ਦਿੰਦੀ ਵੀ ਜਦੋਂ ਤੁਸੀਂ ਨੇ ਲਿਆਂਦੇ ਆਪਦੇ ਚੱਲ ਲੈ ਜਾਇਓ।
ਆਪਦਾ ਸਮਿਆ ਕੇ ਪਾ ਲਓ।
ਹਾਂ, ਵੀ ਲੈ ਜਿਓ ਨਾਲ। ਐ ਆ।
ਕਹਿੰਦੇ ਫੇਰ ਕਿਹੜਾ ਕੁਛ ਜ਼ਿਆਦਾ ਉਹ ਹੋਊਗਾ, 4 ਦਿਨਾਂ ਨੂੰ ਇਹ ਚੱਕ ਕੇ ਲੈ ਕੇ ਆਊਗਾ, ਵੀ ਤੁਸੀਂ ਆਪਦਾ ਨਾਲੇ ਲੈ ਜਾਓ, ਆਪਦਾ ਜਾ ਕੇ ਪਾ ਲਿਓ ਸਮਿਆ ਕੇ।
ਹਾਂ। ਹਾਂ, ਹਮ,
ਆ ਹੁਣ ਉਹਦੇ ਮੈਂ ਆਈ ਤੀ, ਉਹਦੇ ਮੈਂ ਲਿਆਈ ਆ ਉਹਦੇ ਤੀਆਂ ਦਾ,
ਹਮ, ਹਮ,
ਲੈ ਆ ਤੇਰਾ,
ਹਮ,
ਬਸ ਮੈਂ ਉਹਦੇ ਸੂਟ ਲੈ ਲਿਆ ਤੀ, ਡੈਡੀ ਨੇ ਦੇ ਦੇ ਤੇ ਡੈਡੀ ਨੇ
ਲੈ ਤੇਰਾ,
ਅਸੀਂ ਤਾਂ ਲਿਆਏ ਸੂਟ ਬਾਈ ਉਹਦੇ।
ਮੈਨੂੰ ਰੱਖੜੀਆਂ ਦੇ ਪੈਸੇ ਵੀ ਪਹਿਲਾਂ ਹੀ ਦੇ ਦਿੱਤੇ ਤੇ।
ਡੈਡੀ ਸਾਨੂੰ ਉਰੇ ਦੇ ਗਏ ਤੀ ਭਾਈ ਉਹਦੇ ਆਏ ਤੇ।
ਲੈ ਫੜ ਫੜ ਤੂੰ ਫੜ।
ਸਾਡੇ ਤਾਂ ਪਹਿਲਾਂ ਹੀ ਉਹ ਕਰ ਦਿੰਦੇ ਨੇ ਫਿਰ।
ਜੋਨੇ ਦੀ ਰੱਖੜੀ ਹੁਣ ਆਪਾਂ ਇਹਦੇ ਰਾਹੀਂ ਭੇਜ ਦਾਂਗੇ,
ਚੋਰੀ ਗੱਲ ਕਰਦਾ।
ਹਮ।
ਕੋਰੀਅਰ ਕਰ ਦਾਂਗੇ ਹਨਾ।
ਹਮ।
ਡੱਬਾ ਇਹ ਆਪਦੀ ਪਸੰਦ ਦਾ ਲੈ ਲੈਣਗੇ, ਜਿਹੜਾ ਇਹਨਾਂ ਨੇ ਖਾਣਾ ਹੋਊਗਾ ਉੱਥੇ ਜਾਂਦਾ ਜਾਂਦਾ ਲੈ ਜਾਊਗਾ।
ਹਾਂ।
ਜੋਨੇ ਨੂੰ ਕਿਹਾ ਸੀ ਮੈਂ ਤੂੰ ਸਮਾਣੇ ਤੋਂ ਲਿਆਈ, ਉਹ ਕਹਿੰਦਾ ਮੰਗੇ ਨੂੰ ਮੈਂ ਕਹਿ ਦਿਓ ਮੈਂ ਨਹੀਂ ਲਿਆਉਂਦਾ ਆਪਦਾ, ਕਹਿੰਦਾ ਉਹੀ ਲੈ ਆਊਗਾ, ਬਸ ਮੈਂ ਤਾਂ ਖਾ ਲੂੰਗਾ।
ਹਮ।
ਮੈਂ ਇੱਕ ਦੂਜੇ ਦੇ ਰੱਖੜੀ ਬੰਨ ਕੇ ਮੂੰਹ ਮਿੱਠਾ ਕਰਾ ਦਿਓ।
ਹੋਰ।
ਇਹ ਆ, ਅਸੀਂ ਜਾਵਾਂਗੇ, ਅਸੀਂ ਫੇਰ ਜਾ ਕੇ ਆਵਾਂਗੇ ਵੀ ਫਿਲਹਾਲ ਮੈਂ ਹੁਣ ਜਾ ਆਈ ਨਾ, ਫਿਰ ਐਂ ਵੀ ਰੋਜ਼ ਰੋਜ਼ ਸੋਹਣਾ ਨਹੀਂ ਲੱਗਦਾ ਹੈਗਾ।
ਚਲੋ।
ਵੀ ਉਹ ਤਾਂ 5-6 ਦਿਨ ਹੋਏ ਨੇ ਮੈਨੂੰ ਵੀ ਆਈ ਨੂੰ, 5-6 ਦਿਨ, ਹਫ਼ਤੇ ਬਾਅਦ ਫੇਰ ਇਹ ਐਂ ਜੇ ਹੋ ਜਾਂਦਾ।
ਹਾਂ। ਹਮ।
ਜੇ ਪਹਿਲਾਂ ਪੂਲਾਂ ਹੋਵੇ ਫਿਰ ਚੱਲ ਮਹੀਨਾ ਹੋ ਗਿਆ ਗਿਆ ਨੂੰ, ਫਿਰ ਤਾਂ ਜਾਇਆ ਵੀ ਜਾਂਦਾ। ਐ ਤਾਂ ਇਹ ਕਹਿੰਦੇ ਨੇ, ਕਹਿੰਦੇ ਆਇਓ ਵੀ ਅਸੀਂ ਰੱਖੜੀ ਨੀ ਉਰੇ ਬਣਾਉਂਦੇ ਹੈਗੇ, ਫਿਰ ਅਸੀਂ ਨੀ ਇਹ ਕੈਂਸਲ ਕਰਤਾ ਵੀ ਅਸੀਂ ਫੇਰ ਆ ਜਾਂਗੇ ਦੁਬਾਰਾ, ਫਿਲਹਾਲ ਤੁਸੀਂ ਆਨਲਾਈਨ ਬਣਾ ਲਓ।
ਹਾਂ।
ਇਹ ਚੀਜ਼ ਆ ਹਨਾ। ਹੁਣ ਬੰਨਣੀ ਆ ਰੂਪੇ ਦੇ ਵੀ, ਉਹ ਸੀਨ ਕਰਨਾ,
ਹਾਂ, ਉਹਦੇ ਵੀ ਭੈਣ ਨੀ ਹੈਗੀ ਕੋਈ।
ਰੂਪੇ
ਉਹਦੇ ਵੀ ਮੈਂ ਹੀ
ਰੂਪੇ
ਦੇ ਤਾਂ ਜੇ
ਬੰਨ੍ਹਦੀ।
ਸਿੰਘ ਦੇ।
ਬੰਨੇ ਆਇਓ ਸੋਮਵਾਰ ਨੂੰ ਜਾ ਕੇ ਉਹਦਾ ਰੱਖਿਆ।
ਨਾ ਫਿਰ ਉਹ ਭਾਬੀ ਦਾ ਭਾਈ ਮੁੱਕ ਗਿਆ ਨਾ, ਆਹ ਜੀਜਾ ਮੁੱਕ ਗਿਆ ਨਾ ਉਹਦਾ, ਫਿਰ ਐ ਸੋਹਣਾ ਜਿਹਾ ਨਹੀਂ ਲੱਗਦਾ ਹੈਗਾ, ਔਖਾ ਹੋ
ਫੇਰ ਕੀ ਹੁੰਦਾ? ਲੈ, ਅਗਲੀ ਨੇ ਜੇ ਕਿਹਾ ਉਹਨੇ।
ਤਾਂ ਨੂੰ ਚੱਲ ਚਾਹੇ ਕਹੇ ਵੀ ਚੱਲ ਆਪਾਂ ਨੇ ਤਾਂ ਤਿਉਹਾਰ ਮਨਾਉਣਾ, ਉਰੇ ਮਨਾ ਦਾਂਗੇ ਉਹਦਾ ਕਿ ਨਹੀਂ।
ਉਹ ਵੀ ਬੁਲਾਉਂਦੇ ਹੁੰਦੇ ਨੇ।
ਹਾਂ, ਫੋਨ ਕਰਦੀ ਆ ਭਾਬੀ ਹਮੇਸ਼ਾ ਸਾਨੂੰ ਸਪੈਸ਼ਲ ਵੀ ਆ ਕੇ ਜਾਈਂ, ਰੱਖੜੀ ਬੰਨ੍ਹ ਕੇ ਜਾਈਂ।
ਹਾਂ। ਗਾ ਰੂਪੇ ਬਾਈ ਦੇ ਮੁੰਡਾ ਵੀ ਆ ਇੱਕ, ਕੁੜੀ ਨੀ ਹੈਗੀ।
ਚੱਲ ਜੇ ਬੁਲਾਇਆ ਤਾਂ ਜਸਨੀਜ ਹੈਗੀ ਆ, ਜਸਨੀਜ ਗੁਰਮਨ ਦੇ ਬੰਨਿਆ ਵੀ ਜਾ ਕੇ, ਮੈਂ ਆਪਦੇ ਭਾਈ ਦੇ ਉਰੇ ਬੰਨ ਦਿੰਦੀ ਆ।
ਹਮ।
ਇਹ ਚੀਜ਼ ਆ, ਹੋਰ ਕੋਈ ਉਹ ਨਹੀਂ ਹੈਗਾ।
ਹਮ।
ਨਹੀਂ ਅਸੀਂ ਜਾ ਕੇ ਨਾਲੇ ਰੂਪੇ ਦੇ ਬੰਨਿਆ ਨੇ ਹੁੰਦੇ ਆ, ਨਾਲੇ ਮਵੀ ਲੰਘ ਜਾਂਦੇ ਹੁੰਦੇ ਆ। ਉਹਦੇ ਵੀ ਸਾਡੇ ਦੋਏ ਕੰਮ ਹੋ ਜਾਂਦੇ ਹੁੰਦੇ ਨੇ, ਕਿਉਂਕਿ ਰਸਤੇ 'ਚ ਆ ਨਾ।
ਹਮ।
ਪਿਛਲੇ ਸਾਲ ਮੈਂ ਵੀ ਗਏ ਨਹੀਂ ਤੇ ਪਿਛਲੇ ਸਾਲ ਫਿਰ ਰੂਪੇ ਦੇ ਬੰਨ ਕੇ ਮੁੜ ਆਏ ਤੇ ਲਾਲ ਵਿਚਾਰੇ ਤੋਂ।
ਹਮ।
ਹੈ।
ਚਲੋ।
ਲੋ ਜੀ, ਕੋਗੜ ਸਕੂਲੋਂ ਆ ਗਈ, ਦੇਖ ਲੈ ਇੰਨੀ ਸੋਹਣੀ ਤਿਆਰ ਹੋ ਕੇ ਗਈ ਤੀ, ਬਣ ਕੇ ਕੀ ਆਈ ਆ ਹਨਾ, ਉੱਥੇ ਨੱਚ ਨੱਚ ਕੇ ਕੁੱਦ ਕੁੱਦ ਕੇ।
ਚੱਲ ਮੈਂ ਇੱਕ ਚੀਜ਼ ਲੈ ਕੇ ਆਈ ਹਾਂ, ਦਿਖਾਣੀ ਆ।
ਅੱਛਾ
ਪਿਤੋ।
ਲੈ ਪ੍ਰਾਈਜ਼ ਲਿਆਈ, ਕੀ ਦਿੱਤਾ?
ਬੁੱਕ ਜੀਕੇ।
ਉਹਨੂੰ ਵੀ ਫਿਰ ਉਹ ਕਿਹੜਾ ਪੋਜੀਸ਼ਨ ਕਿਹੜੀ ਆ?
ਨਹੀਂ, ਇਹ ਤਾਂ ਵੈਸੇ ਨਹੀਂ ਜਿਹੜਾ
ਨਹੀਂ ਨਹੀਂ, ਫਸਟ, ਸੈਕਿੰਡ, ਥਰਡ ਕਿਵੇਂ ਆਇਆ?
ਐ ਨਹੀਂ ਦੱਸਿਆ ਮੈਮ ਦਾ, ਐ ਨਹੀਂ ਦੱਸਿਆ ਬਸ ਮੈਮ ਨੇ।
ਬਸ ਮਿਸ ਬਿਊਟੀ ਬਣਾਤੀ।
ਹਾਂ ਹਾਂ, ਉਹ ਤਾਂ ਉਹ ਵੀ ਬਣਾਤਾ ਮਿਸ।
ਬਸ ਇੱਥੇ ਸੈਕਿੰਡ ਲਿਖਿਆ ਹੋਇਆ ਸੈਬ ਦੇ ਵਿੱਚ, ਸੈਕਿੰਡ ਕਲਾਸ ਲਿਖੀ ਹੋਈ ਆ, second class.
ਮਿਸ ਪੰਜਾਬਣ। ਆ ਲਫਾਫਾ ਰੱਖ ਲਓ ਪੁੱਤ।
Thank you ਉਹ।
Thank you ma'am.
Congratulation,
ਅੱਛਾ, thank you
congratulation mister ਆਪਣਾ Mrs
Mrs.
miss ਪੰਜਾਬਣ,
miss ਪੰਜਾਬਣ, ਬੜੀ ਮਿਸ ਪੰਜਾਬਣ ਥੋੜੀ, ਮਿਸ ਪੰਜਾਬਣ। ਉਧਰ ਮਿਸ ਆਸਟ੍ਰੇਲੀਆ ਦਾ ਆਪਣੇ ਕੱਪੜੇ ਕੱਢਤੇ ਮਿਸ ਪੰਜਾਬੀ ਦਾ ਉਲਟੀ ਆ ਗਿਆ ਤਾਂ।
ਮਿਸਟਰ ਪੰਜਾਬੀ, ਉਹਦਾ ਉਲਟੀਆਂ ਕਰਦੇ ਹੀ ਆਇਆ।
ਬੁੱਕ ਮਿਲੀ ਹੈ। Thank you ma'am for this book because I like GK book,
ਅੱਛਾ, ਹੁਣ ਪੜਿਆ ਕਰੋ। ਲੈ ਚਲੋ, ਹੁਣ ਉਹ ਕਰ ਲਓ।
because I want to the come in the papers first. I do खूब मेहनत, खूब खूब पढ़ाई because I want the judge.
Okay, ਲੈ ਹੁਣ ਕੱਪੜੇ ਚੇਂਜ ਕਰ ਲਓ। ਹੁਣ ਗਿਫਟ ਤਾਂ ਮਿਲ ਗਿਆ। ਆਹੀ ਗਿਫਟ ਦੀ ਮਾਰੀ ਇੰਨੇ ਤਿਆਰ ਬਿਆਰ ਹੋ ਕੇ ਗਈ ਸੀ, ਸੱਗੀ ਫੁੱਲ ਲਾ ਕੇ।
ਮੈਮ ਨੇ ਕਿਹਾ ਸੀ ਜੋ ਜਸਮੀਤ ਮੈਮ ਨੇ ਕਿਹਾ ਸੀ ਜੋ ਜਸਮੀਤ ਵਾਂਗੂ ਬਣ ਕੇ ਆਇਆ ਉਹਨੂੰ ਹੀ ਮਿਲੂਗਾ।
ਪੁੱਤ, ਲਫਾਫਾ ਪਾਟ ਜੂਗਾ, ਕੰਮ ਆ ਜਾਂਦਾ ਹੁੰਦਾ। ਅੱਛਾ,
ਤਾਂ ਇੱਕ ਮੈਨੂੰ ਮਿਲਿਆ, ਇੱਕ ਇਸ਼ਮੀਤ ਨੂੰ ਮਿਲਿਆ, ਇੱਕ ਅਮਰਲੀ ਨੂੰ ਮਿਲਿਆ।
ਠੀਕ ਆ, ਚਲੋ ਕੱਪੜੇ ਚੇਂਜ ਕਰ ਲਓ।
ਉੱਥੇ ਮੈਂ ਨਾ ਮੇਰੀ ਫਰੈਂਡ ਨਾਲ ਸੌਂਖਣੇ ਸੌਂਖਣੇ ਬਾਈ, ਉੱਥੇ ਮੈਨੂੰ ਸੱਚੀ ਮੇਰੀ ਫਰੈਂਡ ਨੇ ਮੇਰਾ ਥੱਪੜ ਮਾਰਨਾ ਮਿਲਿਆ ਉਹਦੇ। ਮੈਮ ਵਿਸ਼ਾਖਾ ਮੈਮ ਕਹਿੰਦੇ ਇਹ ਤਾਂ ਸੱਚੀ ਲੜਨ ਲੱਗ ਗਏ।
ਅੱਛਾ, ਲੈ ਕੱਪੜੇ ਚੇਂਜ ਕਰ ਲਓ ਹੁਣ।
ਨੌਕਰੀ ਨੌਕਰੀ ਆ, ਦਾਤਾ ਹੋਰ ਦੇਊਗਾ। ਤੂੰ ਫੜ, ਦੁੱਖ ਦੇਣੀ ਨਾ ਹੋਵੇ।
ਤੈਨੂੰ ਨੌਕਰੀ ਮਿਲ ਫਿਰ ਅਸੀਂ ਮੰਗ ਕੇ ਲੈ ਕੇ ਜਾਵਾਂਗੇ ਤੇਰੇ ਤੋਂ।
ਨਾ ਨਾ, ਫੜ।
ਨਹੀਂ ਵੀਰੇ, ਲੈ ਇਹ ਤਾਂ ਜ਼ਿਆਦੇ ਦੇ ਲੈ ਲੈ ਹੈਗਾ ਬਥੇਰਾ ਕੁਛ ਵੀਰੇ, ਪਰ ਫਿਰ ਵੀ
ਤੂੰ ਚੁੱਪ ਕਰਕੇ ਰੱਖ ਲੈ, ਮੈਂ ਦੁੱਖ ਦੇਣੀ। ਇਹ ਸਾਡੇ ਜਵਾਕ ਨੇ ਨਾ ਵਾਸਤੇ, ਹੋਰ ਨਹੀਂ ਹੈਗਾ ਕੁਛ। ਵਾਹ ਓਏ, ਫੇਰ ਰੱਖ ਇਹ ਜਾਂ ਤੇਰੇ ਫੁੱਫੜ ਦੇ ਬੰਨਿਆ।
ਹੈਂ?
ਵੀਰੇ ਓਏ ਐ ਨਹੀਂ ਸਿੱਧੇ ਕਰਦੀ ਹੈਗੀ।
ਪਜਾ ਪਜਾ ਦਾ ਵੀ ਰੱਖ ਲੈ। ਨਾ ਜੇ ਮੋੜੇ ਨੇ ਦੇਖ ਲਈ ਨਾ, ਬਾਲੀ ਬੂਲੀ ਨਹੀਂ ਹੈਗੀ।
ਬਾਹਰ ਚੱਲ ਖੇਚਲਾਂ ਥੋੜੀ
ਹਾਂ, ਨਾ ਨਹੀਂ ਤੇਰਾ ਤੇਰਾ ਪੁੰਨ ਹੋਰ ਲੱਗੂਗਾ।
ਇਹ ਤਾਂ ਹੀ ਤਾਂ ਰਾਤ ਨੂੰ ਆਈ ਆ। ਇਹ ਤਾਂ ਕਹਿੰਦੀ ਵਿੱਕੀ ਡੈਡੀ ਮੈਨੂੰ ਲੈ ਕੇ ਵਗ ਜਾ ਕੱਲੀ ਨੂੰ, ਕਹਿੰਦੀ ਮੈਂ ਤਾਂ ਰੱਖੜੀ ਬੰਨ ਕੇ ਆਉਂਗੀ।
ਨਾ ਪੁੱਤ, ਹਾਂ, ਤੈਨੂੰ ਤਾਂ ਮੈਂ ਮਹੀਨਾ ਹੋ ਗਿਆ ਕਹਿੰਦੇ ਨੂੰ। ਲੈ ਫੜ ਪੁੱਤ, ਐ ਨਹੀਂ ਕਰਿਆ ਕਰਦੇ।
ਹੋਰ ਹੋਰ
ਕੋਈ ਨਹੀਂ, ਤੇਰਾ ਮਾਮਾ ਹੀ ਆ ਮੈਂ, ਕੋਈ ਨਹੀਂ, ਕੁਛ ਨਹੀਂ ਹੁੰਦਾ ਇੰਨਾ ਚਿਰ ਚ।
ਕਹਿੰਦੀ
ਕੋਈ ਨੀ, ਸਾਡੇ ਦੇ ਕੰਨਾਂ ਦੇ ਵੀ ਆ ਤੂੰ।
ਆ ਦੇਵਾ ਬੈਠਾ ਹੈ, ਆ ਦੇਵਾ ਬੈਠਾ।
ਆ ਦੇਵਾ ਥੱਲੇ ਦੇਵਾ।
ਮੇਰੇ ਕੋਲ ਤਾਂ ਹੈਗੀ ਆ, ਮੇਰੇ ਕੋਲ ਤਾਂ ਬਣਾਇਆ ਨਹੀਂ, ਮੇਰੇ ਕੋਲ ਤਾਂ ਮੈਂ ਉਹਨੇ ਬਣਾ ਕਰ ਡਾਕਟਰ ਨੇ।
ਕੋਈ ਨਹੀਂ, ਜਵਾਕ ਮਸਾਂ ਭਲਾ ਕਰੂਗਾ ਮਹਾਰਾਜ ਕੋਈ।
ਕੀ ਪੈਸੇ ਨਹੀਂ
ਨਹੀਂ, ਉਹ ਚੀਜ਼ੀਆਂ
ਕੁਛ ਨਹੀਂ ਖਾਣਾ ਹੈਗਾ।
ਉਹ ਮਨਾ ਕਰ ਡਾਕਟਰ ਨੇ ਤਾਂ ਮੈਨੂੰ।
ਡਾਕਟਰ ਨੇ ਕਿਹਾ ਵੀ ਫਰੂਟ ਖਾਣੇ ਨੇ।
ਆਪਾਂ ਨੇ ਬਣਾਤਾ ਜੀ ਅੱਜ ਕੜਾਹੀ ਪਨੀਰ, ਹਨਾ? ਤੇ ਆਓ ਤੁਸੀਂ ਵੀ ਖਾ ਲਓ, ਜਮੀ ਜਮੀ ਟੇਸਟੀ ਟੇਸਟੀ।
ਤੇ ਇੱਧਰ ਮੈਂ ਥੋੜਾ ਜਿਹਾ ਪਨੀਰ ਭੁੰਨ ਰਹੀ ਸੀ। ਇਸ ਤਰ੍ਹਾਂ ਤਵੇ ਤੇ ਪਨੀਰ ਭੁੰਨ ਕੇ ਉੱਪਰ ਨੂਣ ਲਾ ਕੇ ਥੋੜਾ ਜਿਹਾ ਨਮਕੀਨ ਕਰਕੇ ਇਹਨੂੰ ਖਾਓ, ਬਹੁਤ ਜ਼ਿਆਦਾ ਟੇਸਟੀ ਲੱਗਦਾ। ਥੋੜਾ ਜਿਹਾ ਨਿੰਬੂ ਲਾ ਲਓ ਜੇ ਤੁਹਾਨੇ ਲਾਉਣਾ ਜੀ ਕਰਦਾ ਤੁਹਾਡਾ, ਤੇ ਜੇ ਵੈਸੇ ਵੀ ਉਹ ਵੀ ਤੁਸੀਂ ਇਕੱਲਾ ਨਿੰਬੂ ਲਾ ਕੇ ਖਾਓਗੇ ਤਾਂ ਵੀ ਬਹੁਤ ਵਧੀਆ ਲੱਗਦਾ, ਕਿਉਂਕਿ ਇਹ ਭੁੰਨਿਆ ਜਾਂਦਾ ਹਨਾ। ਮੈਂ ਵੀ ਬਹੁਤ ਡੈਡੀ ਖਾਂਦੇ ਹੁੰਦੇ ਤੇ ਹਮੇਸ਼ਾ ਮੈਂ ਹੀ ਬਣਾਉਂਦੀ ਹੁੰਦੀ ਸੀ। ਬਹੁਤ ਟੇਸਟੀ ਲੱਗਦਾ ਤਵੇ ਤੇ ਬਣਾ ਕੇ ਇਹਨੂੰ, ਐਵੇਂ ਕਰੰਚੀ ਕਰੰਚੀ ਜਿਹਾ ਬਣ ਜਾਂਦਾ ਹੁੰਦਾ ਇਹ। ਮੈਂ ਉਰੇ ਵੀ ਦੇ ਦਿੰਦੀ ਹੁੰਦੀ ਹਾਂ ਇਹਨਾਂ ਨੂੰ ਬਣਾ ਕੇ, ਇਹਨਾਂ ਨੇ ਕਦੇ ਖਾਧਾ ਨਹੀਂ ਹੈਗਾ, ਕਿਉਂਕਿ ਕੁੜੀਆਂ ਹੀ ਇਹੋ ਜਿਹੇ ਕੰਮ ਕਰਦੀਆਂ ਹੁੰਦੀਆਂ ਨੇ ਹਨਾ, ਮੰਮੀਆਂ ਤੋਂ ਵਿਚਾਰੀਆਂ ਤੋਂ ਕਿੱਥੇ ਹੁੰਦੇ ਨੇ ਇਹੋ ਜਿਹੇ ਕੰਮ ਪੁੱਠੇ ਸਿੱਧੇ। ਤੇ ਹੁਣ ਰੋਟੀ ਬਣਾਉਣੇ ਆ ਆਪਾਂ। ਤੇ ਇੱਕ ਜਸਨੀਤ ਦਾ ਪੀਸ, ਡੈਡੀ ਦਾ, ਵਿੱਕੀ ਦਾ, ਇੱਕ ਕੱਟ ਕੇ ਬਾਪੂ ਜੀ ਨੂੰ ਦੇ ਦਾਂਗੇ ਆਪਾਂ, ਤਿੰਨੇ ਜਾਣੇ ਖਾ ਲੈਣਗੇ। ਸਹਿਬ ਬਿਮਾਰ ਹੋ ਗਿਆ, ਉਲਟੀਆਂ ਲੱਗ ਗਈਆਂ ਉਹਨੂੰ ਸਕੂਲੋਂ ਆਉਂਦੇ ਨੂੰ ਏ। ਰਾਤ ਵੀ ਉਹਦਾ ਪੇਟ ਖਰਾਬ ਹੋ ਰਿਹਾ ਸੀ ਜਦੋਂ ਅੱਜ ਉਹ ਬਸ ਉੱਥੇ ਸਕੂਲ 'ਚ ਕੁਛ ਖਾ ਪੀ ਲਿਆ ਹੋਣਾ ਉਹਨੇ, ਮਾੜਾ ਮੋਟਾ ਜੂਸ ਜਾਸ ਪੀ ਲਿਆ ਹੋਣਾ, ਆਉਂਦੇ ਨੂੰ ਇਹ ਉਲਟੀ ਆ ਗਈ ਉਹਨੂੰ ਬੱਸ 'ਚ ਉਤਰਨ ਸਾਰੇ। ਫਿਰ ਹੁਣ ਹਰਪ੍ਰੀਤ ਤੇ ਪਰਮਜੀਤ ਨਾਲੇ ਕੁੜੀਆਂ ਨੂੰ ਛੱਡ ਆਉਣਗੇ ਵੀਡੀਓ ਵਾਲੀਆਂ ਨੂੰ, ਨਾਲੇ ਚੱਲ ਸਾਹਿਬ ਨੂੰ ਦਵਾਈ ਦਵਾ ਲਿਆਉਣਗੇ, ਦੋਵੇਂ ਕੰਮ ਬਣ ਜਾਂਦੇ ਨੇ ਆਪਣੇ ਫਿਰ ਐਵੇਂ। ਚਲੋ ਜੀ, ਹੁਣ ਮੈਂ ਰੋਟੀ ਬਣਾ ਲਾਂ, ਤੁਸੀਂ ਵੀ ਖਾ ਕੇ ਦੇਖਿਓ, ਟਰਾਈ ਕਰਿਓ ਇਹ ਪਨੀਰ ਟਿੱਕਾ ਜਿਹਾ, ਬਹੁਤ ਟੇਸਟੀ ਬਣਦਾ, ਨਮਕ ਲਾ ਕੇ, ਨਿੰਬੂ ਲਾ ਕੇ, ਬਾਕੀ ਕਾਲੀ ਮਿਰਚ ਲਾ ਸਕਦੇ ਹੋ ਤੁਸੀਂ, ਚਾਟ ਮਸਾਲਾ ਲਾ ਸਕਦੇ ਹੋ। ਵੈਸੇ ਤਾਂ ਬਣਾ ਕੇ ਸਭ ਨੇ ਖਾਧੀ ਹੋਣਾ, ਪਰ ਇੱਕ ਵਾਰ ਮੇਰੇ ਕਹਿਣ ਤੇ ਖਾ ਕੇ ਦੇਖਿਓ, ਬਹੁਤ ਵਧੀਆ ਲੱਗਦਾ।
ਹਾਏ ਹਾਏ, ਭੁੱਖ ਨਹੀਂ ਲੱਗਦੀ ਇੱਕ ਤਾਂ ਜ਼ਹਿਰ ਬਣਦੀ। ਚਾਰ ਸਮੋਸੇ ਖਾਤੇ ਨੇ, ਦੋ ਬ੍ਰੈਡ ਖਾ ਲਏ, ਇਹਨਾਂ ਨਾਲ ਕੀ ਕਰ ਸਕਦਾ। ਲੈ ਲੋਕ ਕਹਿੰਦੇ ਨੇ ਬੁੱਢਿਆਂ ਵਾਸਤੇ ਵਧੀਆ ਨਹੀਂ ਹੁੰਦੀ, ਜੇ ਭੁੱਖ ਲੱਗਦੀ ਤਾਂ ਖਾਣੇ ਪੈਂਦੇ ਨੇ ਜ਼ਹਿਰ ਬਣਦੀ। ਹਾਏ ਮਿਰਚ ਓਏ। ਇੱਕ ਲੈ ਹੁਣ ਇੱਕ ਲੱਡੂ ਖਾ ਲਾ, ਕੀ ਕਰ ਸਕਦਾ। ਚੱਲ ਬਾਈ, ਹੁਣ ਤਾਂ ਦੋ ਲੱਡੂ ਖਾ ਲਏ, ਹਾਲੇ ਵੀ ਭੁੱਖ ਨਹੀਂ ਲੱਗ ਰਹੀ, ਕੀ ਕਰਾਂ ਕੀ ਕਰਾਂ, ਸੋਚ ਰਹੀ ਹਾਂ।
ਲੈ ਆ ਕੀ? ਆ ਕੀ ਨੇ ਸਨੈਕਸ ਜੇ, ਪਤਾ ਨਹੀਂ ਕੀ ਹੁੰਦੇ। ਚੱਲਦਾ ਹੀ ਆ ਵਿੱਚ ਕੇਲਾ ਵੀ ਪਿਆ। ਪਤਾ ਨਹੀਂ ਤੀਵੀਆਂ ਇੰਨਾ ਇੰਨਾ ਕਿਵੇਂ ਖਾ ਲੈਂਦੀਆਂ ਨੇ, ਮੇਰੇ ਤੋਂ ਤਾਂ ਖਾਧਾ ਵੀ ਨਹੀਂ ਜਾਂਦਾ। ਕਿਤੇ ਕੋਈ ਆ ਨਾ ਜਾਏ, ਡੱਬਾ ਸਾਈਡ ਤੇ ਰੱਖ ਦਿੰਦੀ ਉਹ। ਇੱਕ ਤਾਂ ਚੁੰਨੀ ਵੀ ਸਿਰ ਤੋਂ ਐ ਉਤਰੀ ਜਾਂਦੀ ਆ, ਕੋਈ ਆ ਨਾ ਜਾਵੇ। ਕੜੁੱਕ ਕੜੁੱਕ ਜੇ ਕਰਦੇ ਹੁੰਦੇ, ਵਧੀਆ ਨੀ। ਮੈਂ ਤਾਂ ਖਾਣਾ। ਚੱਲ ਕੇਲੇ ਦੀ ਵੀ ਝੱਟ ਦੇਖ ਹੀ ਲੈਣੀ ਆ। ਹਾਏ ਹਾਏ, ਕੇਲਾ ਤਾਂ ਵਿੱਚੋਂ ਹੀ ਖਰਾਬ ਨਿਕਲਿਆ। ਚੱਲ ਅੱਧਾ ਤੋੜ ਕੇ ਸੁੱਟ ਦਿੰਦੀ ਆ। ਹਾਏ ਹਾਏ, ਜਰਨ ਦੇ ਢਿੱਡ 'ਚ ਦਰਦ ਹੋਣ ਲੱਗ ਗਿਆ। ਆਹਾ ਆਏ, ਕੋਈ ਘਰੇ ਵੀ ਨਹੀਂ ਰਹਿੰਦਾ, ਸਾਰੇ ਉੱਜੜ ਜਾਂਦੇ ਨੇ। ਲੈ ਜ਼ਹਿਰਲੇ ਡਾਕਟਰ ਨੂੰ ਫੋਨ ਕਰਨਾ ਪਊਗਾ। ਹੈਲੋ, ਹਾਂਜੀ ਡਾਕਟਰ ਜੀ, ਸਾਡੇ ਘਰੇ ਆ ਜਾਓ। ਹਾਏ ਹਾਏ, ਮਾਰਤੀ ਵੇ। ਸਾਡੇ ਘਰੇ ਆ ਜਾਓ, ਢਿੱਡ ਦੁਖ ਰਿਹਾ। ਚਲੋ ਆ ਜਾਓ। ਹਾਏ, ਪਤਾ ਨਹੀਂ ਹੁਣ ਉਹ ਕਿੰਨਾ ਕੁ ਟਾਈਮ ਆਊਗਾ। ਹਾਏ ਹਾਏ, ਆ ਗਿਆ ਜੀ, ਆ ਗਿਆ, ਸਾਦੀ ਹਰੀ ਆ ਗਿਆ। ਮੈਂ ਤਾਂ ਆਉਣਾ ਆਉਣਾ। ਕਿਤੇ ਹੁਣ ਉਹ ਆਊਗਾ, ਦੇਖ ਲੈ ਵੀ ਬੁੜੀ ਦਾ ਇੰਨਾ ਸਮਾਨ ਖਾਧਾ ਹੋਇਆ ਸਾਰਾ ਰਸੋਈ 'ਚ ਰੱਖਿਆ ਗਿਆ। ਹਾਏ ਹਾਏ ਹਾਏ, ਹਾਏ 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 ਹਾਏ, ਅਜੇ ਅਜੇ ਜੀ ਰੱਖ ਤੇ ਚੱਲ ਬਾਅਦ ਚ ਰੱਖ ਪੈ ਜਾਂਦੀ ਆ ਮੈਂ ਤਾਂ। ਇਹ ਘੰਟਾ ਹੋ ਗਿਆ ਜੈਬ ਡਾਕਟਰ ਨੂੰ ਕਰਾਇਆ, ਦੁਬਾਰਾ ਕਰਦੀ ਆ। ਹੈਲੋ, ਉਹ ਜੈਬ ਬੇਲੇ ਡਾਕਟਰ, ਮੇਰੇ ਢਿੱਡ 'ਚ ਬਹੁਤ ਦਰਦ ਹੋ ਰਿਹਾ, ਆ ਜਾ ਵੇ, ਆ ਜਾ। ਆਏ ਹਾਏ, ਮਾਰਤਾ ਮਾਰਤਾ ਵੇ। ਹਾਏ, ਚੱਲ ਠੀਕ ਆ, ਆ ਜਾ। ਹਾਏ ਹਾਏ, ਮਾਰਤਾ। ਹਾਏ ਹਾਏ, ਮੈਂ ਤਾਂ ਗਈ ਬੂਵੇ ਨਾ, ਮੈਨੂੰ ਇੱਥੇ ਕੱਲੀ ਨੂੰ ਛੱਡ ਜਾਂਦੇ ਨੇ, ਸਾਰੇ ਉੱਜੜ ਗਏ, ਕੋਈ ਤਾਂ ਰਹਿ ਲਿਆ ਕਰੋ ਘਰੇ। ਹਾਏ ਹਾਏ, ਹੁਣ ਆ ਪਤਾ ਨਹੀਂ ਕੌਣ ਆ ਰਿਹਾ, ਕਿਤੇ ਉਹੀ ਤਾਂ ਨਹੀਂ। ਹਾਏ ਓਏ, ਹਾਏ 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 ਓਏ,
ਆਏ ਚਿੱਤਰ ਭੰਨ ਤੇ ਓਏ, ਆ ਕੀ ਹੋ ਗਿਆ?
ਹਾਏ ਆਏ ਆਏ ਵੇ ਵੇ, ਆਏ, ਲੈ ਬੈ।
ਹਾਂ, ਕੀ ਹੋ ਗਿਆ ਹੁਣ?
ਹਾਏ, ਮੇਰਾ ਢਿੱਡ ਬਹੁਤ ਦੁਖ ਰਿਹਾ, ਪਤਾ ਨਹੀਂ ਕੀ ਹੋ ਗਿਆ।
ਮੈਨੂੰ ਕਿਉਂ ਬੁਲਾਤਾ ਸੀ? ਉਹ ਚਿੱਤਰ ਪੜਵਾਉਣ ਲਈ ਬੁਲਾਤਾ ਸੀ ਮੈਨੂੰ?
ਹਾਏ ਹਾਏ, ਢਿੱਡ ਦੁਖ ਰਿਹਾ।
ਕੀ ਹੋ ਗਿਆ? ਚਲ ਦੇਖ ਲੈਂਦੇ ਪੈ, ਆਪਰੇਸ਼ਨ ਕਰਨਾ ਪਊਗਾ।
ਕਰਦੇ ਭਾਈ। ਹਾਏ ਆਏ
ਆ ਜਾ ਮਾਤਾ, ਅੰਦਰ ਵਗ ਜਾ, ਆਪਰੇਸ਼ਨ ਕਰਨਾ ਪਊਗਾ।
ਆਏ ਆਏ, ਜਰਾ ਤਾਂ ਖੜਾ ਵੀ ਨਹੀਂ ਹੋਇਆ ਜਾਂਦਾ।
ਮਾਤਾ, ਪਹਿਲਾਂ ਤਾਂ ਮੈਂ ਕੁਝ ਖਾਤਾ ਸੀ?
ਨਾ ਭਾਈ, ਆਦਾ ਹੈਗਾ ਸੀ।
ਹੈ ਕਿੱਦਾਂ ਕੁਛ?
ਆਏ
ਕਿੰਨਾ ਕੁਛ ਖਾਤਾ ਸੀ?
ਆਏ ਹਾਏ ਆਏ ਆਏ ਆਏ
ਲੈ ਮਾਤਾ, ਪੈ ਜਾ।
ਆਏ,
ਦੁੱਖ ਰਿਹਾ?
ਵੇ ਡਾਕਟਰ, ਹਲੇ ਵੀ ਦੁਖ ਰਿਹਾ।
ਹਾਂ, ਇੱਕ ਹੋਰ ਆਪਰੇਸ਼ਨ ਕਰਨਾ ਪਊਗਾ ਤੇਰਾ ਤਾਂ।
ਆਏ ਹਾਏ
ਮੈਂ ਉਸ ਤੋਂ ਬਾਅਦ ਪੈਸੇ ਵੀ ਲਊਂਗਾ।
ਹਾਏ
ਦੋ ਆਪਰੇਸ਼ਨਾਂ ਦੇ 2 ਲੱਖ ਹੁੰਦਾ।
ਆਏ ਹਾਏ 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 ਹਾਏ, ਵੇ ਡਾਕਟਰ, ਹਲੇ ਵੀ ਨਹੀਂ ਹਟਿਆ।
ਆ ਜਾ ਦੁਬਾਰਾ ਦੋ, ਪਤਾ ਨਹੀਂ ਤਦੇ ਕਿੱਦਾਂ ਕੁਝ ਖਾ ਲਿਆ।
ਆਏ ਆਏ।
ਅੱਜ ਤੋਂ ਬਾਅਦ ਏਦਾਂ ਸਮਾਨ ਨਾ ਖਾਈਂ।
ਆਏ ਆਏ ਹਾਏ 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 ਹਾਏ।
ਹੁਣ 3 ਲੱਖ ਹੋਣਗੇ ਸੌਦੇ।
ਹਾਏ ਹਾਏ, ਕੋਈ ਨਾ ਪੁੱਤ, ਦੇ ਦਾਂਗੇ। ਹਾਏ।
ਕਿੱਥੋਂ ਦੀ ਹੈਗੇ ਨੇ?
ਹਾਏ।
ਹੈਂ?
ਹਾਏ।
ਦਰਦ ਹੋ ਰਿਹਾ?
ਹੋਰ।
ਆ ਜਾ।
ਮਾਰਦਾ ਓਏ।
ਆ ਜਾ, ਇੱਕ ਹੋਰ ਆਪਰੇਸ਼ਨ ਕਰਵਾਉਣਾ ਮਾਤਾ ਤੇਰਾ।
ਵੇ ਡਾਕਟਰਾ, ਗੱਲ ਸੁਣ ਮੇਰੀ।
ਹਾਂ। ਹਾਂ।
ਤੈਨੂੰ ਕੋਈ ਹੋਰ ਕੰਮ ਨਹੀਂ ਹੈਗਾ?
ਕੰਮ ਤਾਂ ਹੈਗਾ ਮੈਨੂੰ।
ਐ ਕਰ, ਤੂੰ ਨਾ ਮੇਰੇ ਢਿੱਡ ਤੇ ਨਾ ਇੱਕ ਜਿੱਪ ਲਾ ਦੇ।
ਹਾਂ।
ਉਹਨੂੰ ਖੋਲ ਲਿਆ ਕਦੇ, ਉਹਨੂੰ ਕਦੇ ਬੰਦ ਕਰ ਲਿਆ, ਜਦ ਤੇਰਾ ਜੀ ਕਰੇ ਉਹਨੂੰ ਖੋਲ ਲਿਆ, ਉਹਨੂੰ ਬੰਦ ਕਰ।
ਹੈਂ? ਆ ਕੇ ਦਿਆ ਮੈਨੂੰ ਤਾਂ ਜਾਣਾ ਹੀ ਪਊਗਾ ਇੱਥੋਂ। ਪਰ ਕੱਲ ਨੂੰ 3 ਲੱਖ ਦੇ ਦੀ, ਠੀਕ ਆ?
ਹਾਂ, ਹਾਏ ਹਾਏ, ਖੋਲ ਕੇ ਦੇ ਦਿਆ। ਹਾਏ ਓਏ, ਤੇ ਮੇਰਾ ਆ ਗਿਆ। ਹਾਂ, ਬਣੀ ਦਾ ਗਿਆਨ ਸੀ ਉਹ ਡਾਕਟਰ ਜੀ ਨੇ ਕਹਿ ਕੇ ਚਾਰ ਆਪਰੇਸ਼ਨ ਕਰਵਾ ਤੇ ਮੇਰੇ। ਹਾਏ, ਚਲੋ ਮੈਂ ਤਾਂ ਆਪਦੀਆਂ ਚੀਜ਼ਾਂ ਦੇਖ ਕੇ ਆਉਣੀ ਆ ਅੰਦਰ ਜਾ ਕੇ, ਫੇਰ ਖਾਊਂਗੀ।